ਮਾਜੂਬ ਐਸਐਸਪੀ ਸਾਹਿਬ ਤੇ ਐਸਐਸਪੀ ਸਿਟੀ ਸਾਹਿਬ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਿਟੀ 1 ਸਰਕਲ ਚ ਮੋਟਰਸਾਈਕਲ ਚੋਰੀ ਦੀ ਕਾਫੀ ਵਾਰਤਾ ਤਾਂ ਹੋ ਰਹੀਆਂ ਸੀ ਜਿਸ ਸਬੰਧ ਚ ਜਿਸ ਸਬੰਧ ਚ ਸਪੈਸ਼ਲ ਸਪੈਸ਼ਲ ਟੀਮ ਲਗਾਈ ਗਈ ਸੀ ਪਹਿਲਾਂ ਵੀ ਲਾਹੌਰੀ ਗੇਟ ਲਾਹੌਰੀ ਗੇਟ ਏਰੀਆ ਚ ਪਹਿਲਾਂ 23 ਮੋਟਰਸਾਈਕਲ ਐਸਐਚਯੂ ਲਾਹੌਰੀ ਗੇਟ ਵੱਲੋਂ ਰਿਕਵਰ ਕੀਤੇ ਗਏ ਨੇ ਤੇ ਹੁਣ ਇਨਸਪੈਕਟਰ ਰਮਨਦੀਪ ਸਿੰਘ ਬਰਾੜ ਤੇ ਐਸਸੀ ਰਣਜੀਤ ਸਿੰਘ ਇੰਚਾਰਜ ਮਾਡਲ ਟਾਊਨ ਇਹਨਾਂ ਦੀ ਟੀਮ ਨੇ ਕਾਫੀ ਵਧੀਆ ਕਾਰਜਕਾਰੀ ਪਹਿਲਾਂ ਵੀ ਰਣਜੀਤ ਸਿੰਘ ਦੀ ਕਾਰਜਕਾਰੀ ਅੱਗੇ ਆਪਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਦੇ ਰਹੇ ਆ ਇਹਨਾਂ ਨੇ ਕਾਫੀ ਮੋਟਰਸਾਈਕਲ ਫੜੇ ਨੇ ਚੋਰੀ ਦੇ ਹੁਣ ਅੱਜ 9 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਇਹਨਾਂ ਨੇ ਦੋ ਦੋਸ਼ੀ ਫੜੇ ਨੇ ਜਿਹੜੇ ਦੋਵੇਂ ਦੋਸ਼ੀ ਨੇ ਇਹ ਇਹਨਾਂ ਚੋਂ ਇੱਕ ਦੋਸ਼ੀ ਦੇ ਖਿਲਾਫ ਪਹਿਲਾਂ ਐਨਡੀਪੀ ਸੈਕਟਰ ਦਾ ਮਕਦਮਾ ਦਰਜ ਹੈ ਇੱਕ ਜੁਲਕਾ ਇਰੀਆ ਦਾ ਰਹਿਣ ਵਾਲਾ ਇੱਕ ਨਾਬਾ ਇਰੀਆ ਦਾ ਰਹਿਣ ਵਾਲਾ ਇਹ ਇਹਨਾਂ ਨੇ ਮੋਟਰਸਾਈਕਲ ਚੋਰੀ ਰਜਿੰਦਰਾ ਹਸਪਤਾਲ ਤੇ ਲੀਲਾਪਵਨ ਏਰੀਆ ਚੋਂ ਜ਼ਿਆਦਾ ਜ਼ਿਆਦਾਤਰ ਕੀਤੇ ਸੀ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਨੇ ਇਹ ਪਹਿਲਾ ਮੁਖਬਰੀ ਦੇ ਆਧਾਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ ਫਿਰ ਉਸ ਤੋਂ ਬਾਅਦ ਫਰਦਰ ਫਰਦਬਾਨ ਖੁਸ਼ਾਫ ਦੇ ਆਧਾਰ ਤੇ ਤੇ ਹੋਰ ਬਰਾਮਦਗੀ 8 ਵਹੀਕਲ ਹੋਰ ਰਿਕਵਰ ਹੋਏ ਨੇ ਜਿਨ੍ਹਾਂ ਚ ਇੱਕ ਐਕਟਿਵ ਹੈ ਤੇ 7 ਮੋਟਰਸਾਈਕਲ ਨੇ ਕੁੱਲ 8 ਮੋਟਰਸਾਈਕਲ ਤੇ ਇੱਕ ਐਕਟਿਵ 9 ਵਹੀਕਲ ਨੇ ਚੋਰੀ ਉਹ ਤਾਂ ਐਕਟਿਵ ਸੀ ਕਿੰਨੇ ਵਾਰਤਾ ਕਰ ਚੁੱਕੀ ਨੇ ਇਹ ਤਾਂ ਉਹਨੂੰ ਰਿਮਾਂਡ ਇਹਨਾਂ ਦਾ ਰਿਮਾਂਡ ਚੱਲ ਰਿਹਾ ਜੀ ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ ਜਿਸ ਸੰਬੰਧ ਚ ਅੱਗੇ ਤਫਤੀਸ਼ ਜਾਰੀ ਹੈ ਹੁਣ ਤੱਕ ਦੀ ਜਿਹੜੀ ਰਿਕਵਰੀ ਹੋ ਤਾਨੂੰ ਦੱਸਤਾ ਅੱਗੇ ਵੀ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਉਮੀਦ ਹੈ ਕਿਤੇ ਦੇ ਅੰਦਰ ਰਿਮਾਂਡ ਹੈ ਜੀ ਇਹਨਾਂ ਦਾ ਰਿਮਾਂਡ ਅੱਜ ਇੱਕ ਵਾਰ ਪੇਸ਼ ਕਰਕੇ ਦੁਬਾਰਾ ਫਿਰ ਲੈਣਾ ਚਾਹੀਦਾ ਪਹਿਲਾਂ 2 ਦਿਨ ਦਾ ਰਿਪੋਰਟ ਸੀ ਕਿ ਜਿੱਥੋਂ ਇਹਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਕਾਗਜ਼ ਪੱਤਰ ਉਹਨਾਂ ਨੂੰ ਇਹ ਲਾਰਾ ਲਾ ਦਿੰਦੇ ਸੀ ਮਤਲਬ ਅਨਪੜ ਲੋਕ ਨੇ ਜਾਂ ਗਰੀਬ ਜਨਤਾ ਨੂੰ ਵੀ ਮੋਟਰ ਉਹ ਲਾਰਾ ਲਾ ਦਿੰਦੇ ਸੀ ਵੀ ਤੁਹਾਨੂੰ ਕਾਗਜ਼ ਦੇ ਦਾਂਗੇ ਤੇ ਕੁਝ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ ਉਹਨਾਂ ਨੂੰ ਕੰਪਲੇਨਟ ਬਣਾਇਆ ਤਾਂ ਉਹ ਬਿਲਕੁਲ ਉਹ ਤਫ਼ਤੀਸ਼ ਦਾ 파ਟ ਹੈ ਜੀ ਜਾਂਹ ਕੰਪਲੇਨਟ ਬਣਨਗੇ ਜਾਂਹ ਰਿਪੋਰਟ ਬਣਨਗੇ ਜਿਵੇਂ ਜਿਵੇਂ ਉਹਨਾਂ ਦਾ ਰੋਲ ਹੈ ਜਾਂ ਉਹਨਾਂ ਦੇ ਜਿਵੇਂ ਨਹੀਂ ਨਹੀਂ ਜਿਹੜੇ ਪਹਿਲਾਂ ਲਾਹੌਰੀਏਟ ਏਰੀਆ ਚ ਰਿਕਵਰ ਹੋਏ ਨੇ ਮੋਟਰਸਾਈਕਲ ਉਹਨਾਂ ਜਿਹੜੇ ਉਹ ਲੋਕ ਨੇ ਵਿਕਤਮ ਨੇ ਜਾਂ ਜਿਨ੍ਹਾਂ ਤੋਂ ਇਹ ਪੈਸੇ ਲਏ ਨੇ ਇਹਨਾਂ ਨੇ ਉਹ ਇੱਧਰ ਨਹੀਂ ਰਿਪੀਟ ਹੋਏ ਅਲੱਗ-ਅਲੱਗ ਨੇ ਜੀ ਪਿੰਡਾਂ ਦੇ ਅਲੱਗ-ਅਲੱਗ ਪਟਿਆਲਾ ਬੈਕਟ ਦੇ ਨਹੀਂ ਸਰ ਚੋਰੀ ਵਾਰ ਪਹਿਲੇ ਵੀ ਕਰਦੇ ਦੇ ਨੇ ਇਹਨਾਂ ਤੇ ਪਹਿਲਾਂ ਇੱਕ ਮੁਕੱਦਮਾ ਚੋਰੀ ਦਾ ਇਹਨਾਂ ਤੇ ਕੋਈ ਮੁਕੱਦਮਾ ਨਹੀਂ ਪਹਿਲਾਂ ਇੱਕ ਮੁਕੱਦਮਾ ਐਨਟੀਪੀਐਸ ਸੈਕਟਰ ਦਾ ਇਹਦੇ ਚ ਆਕਾਸ਼ ਦੀ ਪਨਾ ਦਾ ਮੁੰਡਾ ਉਹਦੇ ਤੇ ਦਰਜ ਹੈ ਜੋਕਾ ਤਾਂ ਇਹ ਜ਼ਮਾਨਤ ਤੇ ਬਾਹਰ ਹੈ ਜੀ ਜੀ ਬਿਲਕੁਲ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ